ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਜਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ, ਉਸ ਦੇ ਵਿੱਚ ਬੋਲੀਆਂ 2-2 ਕਰੋੜ ਤੱਕ ਪਹੁੰਚ ਗਈਆਂ ਨੇ ਤੇ ਇਸ 2 ਕਰੋੜ ਵਾਲੀ ਬੋਲੀ ਨੂੰ ਲੈ ਕੇ ਹੁਣ ਪ੍ਰਸ਼ਾਸਨ ਵੀ ਸਖਤ ਹੁੰਦਾ ਦਿਖਾਈ ਦੇ ਰਿਹਾ ਹੈ। ਪਿੰਡ ਹਰਦੋਵਾਲ, ਜੋ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਬਟਾਲਾ ਦੇ ਨੇੜੇ ਪੈ ਜਾਂਦਾ ਹੈ, ਇਸ ਦੇ ਵਿੱਚ ਆਤਮਾ ਰਾਮ ਨਾਮ ਦੇ ਵਿਅਕਤੀ ਨੇ ਬੋਲੀ ਲਾਈ ਸੀ 2 ਕਰੋੜ ਰੁਪਏ ਦੀ, ਜਿਸ ਦੇ ਬਾਅਦ ਪਿੰਡ ਵਾਲਿਆਂ ਨੇ ਕਿਹਾ ਸੀ ਕਿ ਅਸੀਂ ਸੋਚਾਂਗੇ, ਮੀਟਿੰਗ ਕਰਕੇ ਦੱਸਾਂਗੇ ਕਿ 2 ਕਰੋੜ ਵਾਲੀ ਬੋਲੀ ਲਾਉਣ ਵਾਲੇ ਵਿਅਕਤੀ ਨੂੰ ਸਰਪੰਚ ਬਣਾਉਣਾ ਹੈ ਜਾਂ ਨਹੀਂ। ਤਾਂ ਹੁਣ ਇਸ ਮਾਮਲੇ ਦੇ ਉੱਤੇ ਪ੍ਰਸ਼ਾਸਨ ਨੇ ਵੱਡੀ ਕਾਰਵਾਈ ਕਰਦਿਆਂ ਜਾਂਚ ਦੇ ਆਦੇਸ਼ ਦੇ ਦਿੱਤੇ ਨੇ। ਜਦੋਂ ਵੀ ਸਬੂਤ ਸਾਹਮਣੇ ਆ ਜਾਣਗੇ ਤਾਂ ਸਖਤ ਕਾਰਵਾਈ ਇਸ ਦੇ ਉੱਪਰ ਕੀਤੀ ਜਾਵੇਗੀ। ਤਾਂ ਇਸ ਦੇ ਲਈ ਜ਼ਿਲ੍ਹਾ ਗੁਰਦਾਸਪੁਰ ਦੇ ਡੀਸੀ ਦੇ ਵੱਲੋਂ ਏਡੀਸੀ ਅਤੇ ਐਸਡੀਐਮ ਨੂੰ ਜਾਂਚ ਦੇ ਹੁਕਮ ਦੇ ਦਿੱਤੇ ਗਏ ਨੇ ਅਤੇ ਆਤਮਾ ਰਾਮ, ਜੋ ਆਪਣੇ ਆਪ ਨੂੰ ਭਾਰਤੀ ਜਨਤਾ ਪਾਰਟੀ ਦਾ ਵਿਅਕਤੀ ਦੱਸਦਾ ਹੈ, ਉਸ ਦੇ ਖਿਲਾਫ ਇਹ ਜਾਂਚ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਜਸਵਿੰਦਰ ਸਿੰਘ ਬਿੱਲਾ ਨਾਮ ਦਾ ਵਿਅਕਤੀ ਵੀ ਸ਼ਾਮਲ ਹੈ, ਜਿਸ ਦੇ ਵੱਲੋਂ ਬੋਲੀ ਲਾਈ ਗਈ ਸੀ। ਤਾਂ ਇੱਕੋ ਪਿੰਡ ਦੇ ਦੋ ਵਿਅਕਤੀਆਂ ਨੇ ਬੋਲੀ ਲਾਈ ਸੀ ਤੇ ਆਤਮਾ ਰਾਮ ਨੇ 2 ਕਰੋੜ ਰੁਪਏ ਤੱਕ ਦਾ ਆਫਰ ਦੇ ਦਿੱਤਾ ਸੀ। ਪਰ ਹੁਣ ਇਸ ਮਾਮਲੇ ਵਿੱਚ ਇਹ ਪਿੰਡ ਵਾਸੀ ਅਤੇ ਜੋ ਦਾਅਵੇਦਾਰ ਸਨ ਸਰਪੰਚੀ ਦੇ, ਉਹ ਕਸੂਤੇ ਫਸ ਸਕਦੇ ਹੈ ਅਤੇ ਪ੍ਰਸ਼ਾਸਨ ਨੇ ਹੁਣ ਇਸ ਮਾਮਲੇ ਦੇ ਉੱਤੇ ਜਾਂਚ ਕਰਨ ਦਾ ਹੁਕਮ ਦੇ ਦਿੱਤਾ ਹੈ। ਡੀਸੀ ਗੁਰਦਾਸਪੁਰ ਦੇ ਵੱਲੋਂ ਇਹ ਹੁਕਮ ਦੇ ਦਿੱਤੇ ਗਏ ਨੇ। ਏਡੀਸੀ ਅਤੇ ਐਸਡੀਐਮ ਦੇ ਵੱਲੋਂ ਹੁਣ ਜਾਂਚ ਕੀਤੀ ਜਾਵੇਗੀ, ਸਬੂਤ ਸਾਹਮਣੇ ਆਉਣ ਤੇ ਕਾਰਵਾਈ ਵੀ ਕਰ ਦਿੱਤੀ ਜਾਵੇਗੀ। ਪਰ ਜਿਸ ਤਰੀਕੇ ਦਾ ਮਾਹੌਲ ਪਿੰਡਾਂ ਦੇ ਵਿੱਚ ਸਰਪੰਚੀ ਦੀਆਂ ਚੋਣਾਂ ਜਿੱਤਣ ਨੂੰ ਲੈ ਕੇ ਬਣਦਾ ਜਾ ਰਿਹਾ ਹੈ, ਸ਼ਰਾਬ ਵਰਤਾਈ ਜਾ ਰਹੀ ਹੈ, ਪਿੰਡਾਂ ਦੇ ਵਿੱਚ ਧੜੇਬੰਦੀਆਂ ਵਧਦੀਆਂ ਜਾ ਰਹੀਆਂ ਨੇ, ਸਰਪੰਚੀ ਦੇ ਲਈ ਬੋਲੀਆਂ ਲੱਗ ਰਹੀਆਂ ਨੇ, ਜ਼ਮੀਨਾਂ ਠੇਕੇ ਤੇ ਜਾਂ ਫਿਰ ਕਹਿ ਲਈਏ ਜ਼ਮੀਨਾਂ ਪੰਚਾਇਤ ਨੂੰ ਦੇਣ ਤੱਕ ਦੇ ਆਫਰ ਦਿੱਤੇ ਜਾ ਰਹੇ ਨੇ, ਤਾਂ ਇਹ ਮਾਹੌਲ ਦੇ ਵਿੱਚ ਕੀ ਸਰਪੰਚੀ ਦੀਆਂ ਚੋਣਾਂ ਇਸ ਤਰੀਕੇ ਦੇ ਨਾਲ ਹੋਣੀਆਂ ਸਹੀ ਨੇ? ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ ਜ਼ਰੂਰ ਦਿਓ।